ਇਹ ਤੁਸੀਂ ਦੇਖਿਆ ਮੰਦਿਰ ਜਿਹੜਾ ਕਿ 5326 ਸਾਲ ਪੁਰਾਣਾ ਹੈ। आपको यहाँ पे कितने
मुझे तो यहाँ 36 साल हो गए महाराज जी वेद व्यास जी के चरणों में। पहले तो दादा, इसके बाद बुड्ढे दादा जो भी थे, कितने न जाने कितनी पीढ़ी जो है गुजर गई है जी।
आप यहीं से रहने वाले हो?
हम हैं, हमारा गांव पड़ता चमोली मैठाना, पर हम 6 माह यहाँ रहते हैं। यहाँ भी हमारी मकान है, यहाँ भी हमारी जमीन है।
ठीक ठीक।
हाँ जी हाँ, 6 महीने यहाँ, 6 महीने मैठाना।
ठीक
जी।
ਠੀਕ ਹੈ, ਧੰਨਵਾਦ ਜੀ।
हरि।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦਾ ਵਲੋਗ ਹੈ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਤੋਂ ਮਾਨਾ ਪਿੰਡ ਦਾ, ਜਿੱਥੇ ਹਿੰਦੁਸਤਾਨ ਦੀ ਹੱਦ ਖਤਮ ਹੁੰਦੀ ਹੈ। ਅੱਜ ਦਾ ਵਲੋਗ ਸਰਸਵਤੀ ਮਾਤਾ ਦੇ ਦਰਸ਼ਨ ਕਰਾਵਾਂਗੇ ਅਤੇ ਭੀਮ ਪੁਲ ਉਹ ਜਗ੍ਹਾ ਦੇ ਦਰਸ਼ਨ ਵੀ ਕਰਾਵਾਂਗੇ ਜੋ ਕਿ ਸਵਰਗ ਨੂੰ ਰਸਤਾ ਜਾਂਦਾ ਹੈ, ਇਹ ਕਿਹਾ ਜਾਂਦਾ ਹੈ। ਇਹ ਤੁਸੀਂ ਦੇਖ ਰਹੇ ਹੋ ਉਹ ਸੜਕ ਜੋ ਪੁਲਿਸ ਵਾਲੇ ਰੋਕ ਲੈਂਦੇ ਹਨ ਤਾਂ ਜੋ ਕਿ ਜਾਮ ਨਾ ਲੱਗ ਸਕੇ। ਇੱਕ ਸਾਈਡ ਤੋਂ ਗੱਡੀਆਂ ਆਉਂਦੀਆਂ ਹਨ, ਦੂਜੀ ਸਾਈਡ ਤੋਂ ਰੋਕ ਲਈਆਂ ਜਾਂਦੀਆਂ ਹਨ। ਹਰ ਜਗ੍ਹਾ ਪੁਲਿਸ ਖੜਾਈ ਜਾਂਦੀ ਹੈ ਤਾਂ ਜੋ ਕਿ ਜਾਮ ਨਾ ਲੱਗ ਸਕੇ। ਇਹ ਹੈ ਕੁਝ ਖੂਬਸੂਰਤ ਦ੍ਰਿਸ਼ ਜੋ ਕਿ ਪਹਾੜਾਂ ਦਾ ਹੈ, ਜਿਵੇਂ ਕਿ ਸੜਕਾਂ ਨੂੰ ਛੂੰਹਦੇ ਹੋਣ। ਰਸਤੇ ਦੇ ਵਿੱਚ ਤੁਹਾਨੂੰ ਬੋਰਡ ਲੱਗੇ ਵੀ ਦਿਖ ਜਾਣਗੇ, ਜਿਵੇਂ ਕਿ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਹੈ, ਜੋ ਕਿ ਬਦਰੀਨਾਥ ਨੂੰ ਲੰਘ ਕੇ ਆਪਾਂ ਮਾਨਾ ਪਿੰਡ ਜਾਣਾ ਹੈ। ਇੱਥੋਂ ਹੀ ਕਰੀਬ 10 ਕਿਲੋਮੀਟਰ ਚੱਲਣ ਤੋਂ ਬਾਅਦ ਟੋਲ ਆਉਂਦਾ ਹੈ, ਜਿਸ ਦੀ ਪਰਚੀ 50 ਰੁਪਏ ਹੈ ਤੇ ਉਸ ਤੋਂ ਬਾਅਦ ਤੁਹਾਡੀ ਰਜਿਸਟ੍ਰੇਸ਼ਨ ਹੁੰਦੀ ਹੈ, ਤੁਹਾਡੀ ਗੱਡੀ ਵਿੱਚ ਕਿੰਨੇ ਬੰਦੇ। ਇਹਨਾਂ ਨੇ ਹੁਣ ਜਿਹੜਾ ਵੀ ਚਾਰ ਧਾਮ ਦੀ ਯਾਤਰਾ ਤੇ ਆਉਂਦਾ ਉਹਨਾਂ ਦੀ ਰਜਿਸਟ੍ਰੇਸ਼ਨ ਜ਼ਰੂਰ ਕਰਦੇ ਹਨ। ਹੁਣ ਕਰੀਬ 1 ਘੰਟਾ ਸਫ਼ਰ ਕਰਨ ਤੋਂ ਬਾਅਦ ਅਸੀਂ ਪਹੁੰਚੇ ਮਾਨਾ ਪਿੰਡ, ਜਿਸ ਦਾ ਦ੍ਰਿਸ਼ ਤੁਸੀਂ ਦੇਖ ਸਕਦੇ ਹੋ। ਇੱਥੇ ਵੀ ਇੱਕ ਕਾਰ ਪਾਰਕਿੰਗ ਦੀ ਪਰਚੀ ਲੱਗਦੀ ਹੈ, ਜੋ ਕਿ ਕਾਰ ਪਾਰਕਿੰਗ ਨਹੀਂ ਕਹਿ ਸਕਦੇ ਆਪਾਂ। ਸਾਨੂੰ ਕਿਸੇ ਪਿੰਡ ਦੇ ਬੰਦਿਆਂ ਨੇ ਦੱਸਿਆ ਸੀ, ਉਹ ਜਿੰਨੀ ਕੁ ਵੀ 4-5 ਮਹੀਨੇ ਦੇ ਪੈਸੇ ਇਕੱਠੇ ਹੁੰਦੇ ਹਨ ਤਾਂ ਉਹ ਪਿੰਡ ਵਾਲਿਆਂ ਨੂੰ ਦੇ ਦਿੱਤੇ ਜਾਂਦੇ ਹਨ। ਤੁਹਾਡਾ ਸਵਾਗਤ ਮਾਨਾ ਪਿੰਡ 'ਚ। ਇਸ ਦੀ ਹੀ ਬਿਲਕੁਲ ਸਿੱਧੀ ਚੜ੍ਹਾਈ ਹੈ। ਰਸਤੇ ਵਿੱਚ ਬਾਜ਼ਾਰ ਲੱਗੇ ਦਿਖ ਜਾਣਗੇ, ਜਿੱਥੇ ਜ਼ਿਆਦਾਤਰ ਸਰਦੀਆਂ ਦਾ ਸਮਾਨ ਮਿਲਦਾ ਹੈ। ਇਹ ਜੋ ਤੁਸੀਂ ਦੇਖ ਰਹੇ ਹੋ, ਇਸ ਨੂੰ ਪਹਾੜੀ ਲੋਕ ਨਜ਼ਰਵੱਟੂ ਕਹਿੰਦੇ ਹਨ। ਹੁਣ ਇੱਥੋਂ ਸ਼ੁਰੂ ਹੁੰਦੇ ਹਨ ਮੰਦਰ, ਜਿੱਥੇ ਤੁਹਾਨੂੰ ਬੋਰਡ ਲੱਗਿਆ ਦਿਖ ਜਾਏਗਾ। ਜੇ ਤੁਸੀਂ ਸੱਜੇ ਹੱਥ ਜਾਂਦੇ ਹੋ ਤਾਂ ਉੱਪਰ ਗੁਫਾ ਵਾਲਾ ਮੰਦਰ ਅਤੇ ਆਖਰੀ ਚਾਹ ਦੀ ਦੁਕਾਨ। ਜੇ ਖੱਬੇ ਹੱਥ ਜਾਂਦੇ ਹੋ ਤਾਂ ਸਰਸਵਤੀ ਮਾਤਾ ਜੀ ਦਾ ਮੰਦਰ ਅਤੇ ਭੀਮ ਪੁਲ ਦੇ ਤੁਸੀਂ ਦਰਸ਼ਨ ਕਰੋਗੇ। ਹੁਣ ਜੇ ਇਹ ਮੰਦਰ ਦੇਖ ਰਹੇ ਹੋ, ਇਹ ਹੈ ਮਹਾਭਾਰਤ ਦਾ ਲੇਖਨ ਮੰਦਰ। ਜਿਹੜੇ ਉੱਥੇ ਦਰਸ਼ਨ ਕਰਨ ਆਏ ਸੀ, ਅਸੀਂ ਉਹਨਾਂ ਤੋਂ ਪੁੱਛਿਆ, ਉਹਨਾਂ ਦਾ ਕਹਿਣਾ ਸੀ ਕਿ ਮਹਾਭਾਰਤ ਇਸ ਮੰਦਰ ਦੇ ਵਿੱਚ ਬੈਠ ਕੇ ਲਿਖੀ ਗਈ ਸੀ। ਬਾਕੀ ਜੇ ਸਾਡੀ ਜਾਣਕਾਰੀ ਗਲਤ ਹੋਈ ਹੋਵੇ ਤਾਂ ਮਾਫੀ ਚਾਹੁੰਦੇ ਹਾਂ, ਖਿਮਾ ਦੇ ਜਾਚਕ ਹਾਂ। ਇੱਥੇ ਮੱਥਾ ਟੇਕਣ ਦੇ ਬਾਅਦ ਆਪਾਂ ਚੱਲਦੇ ਹਾਂ ਅੱਗੇ। ਤਕਰੀਬਨ 200 ਮੀਟਰ ਦੀ ਚੜ੍ਹਾਈ ਚੜ੍ਹਨ ਤੋਂ ਬਾਅਦ ਇਹ ਉਹ ਮੰਦਿਰ ਹੈ, Ved Vyas Mandir। ਆਓ ਪੰਡਤ ਜੀ ਤੋਂ ਪੁੱਛਦੇ ਹਾਂ ਇਹਨਾਂ ਦਾ ਪੂਰਾ ਇਤਿਹਾਸ। पंडित जी, ये कितने साल हो गए?
ये इस गुफा को तो 5330 वर्ष हो गए महाराज जी।
आपको यहाँ पे
उससे पहले ही वेद व्यास जी ने यहाँ पे बैठ करके हमारे सनातन धर्म के जितने भी ग्रंथ थे ना, उनकी रचना कर ली थी। केवल महाभारत को लिखने के लिए गणेश जी की स्तुति इसलिए करनी पड़ी वेद व्यास जी को, कलयुग आने वाला था, द्वापर का अंतिम समय था, इतने जल्दी कौन लिखे। तो ब्रह्मा जी ने कहा कि आप गणेश जी का आह्वान कीजिए। गणेश जी आए तो गणेश जी ने कहा कि भाई लिखते वक्त मेरी लेखनी रुकनी नहीं चाहिए, इस शर्त पे लिखना तो मैं लिखूंगा। तो वेद व्यास जी ने कहा कि मेरी भी शर्त रहेगी ना, मैं भी जिस श्लोक को कहूंगा आप भी सोच और समझ के लिखना। तो यहाँ से वेद व्यास जी महाभारत बोले और नीचे गणेश गुफा में गणेश जी लिखे। इनके लिए दूर नहीं होता, ये विष्णु के अवतारी है। परंतु सज्जनों, महाभारत के बाद आत्मसंतुष्टि नहीं मिली। नारद जी आए तो नारद जी ने कहा आपने तो सब कुछ कर दिया, पर जब तक आपने पिबत भागवतम रसमालयम, जब तक आपने भक्तों को भागवत रूपी रस का पान नहीं दिया, तब तक आपका ये चित्त जो शांत नहीं होगा। तो अंत में वेद व्यास जी ने नर नारायण भगवान को प्रणाम किया, माँ सरस्वती की वंदना की, और जिस पुण्य धाम पे आप लोग विराजे हुए हैं ना, इसी पुण्य धाम पे बैठ करके महाभारत के बाद 18वां पुराण श्रीमद् भागवत महापुराण की रचना की। बोलो श्रीमद् भागवत महापुराण
की जय। ਆਓ ਹੁਣ ਚੱਲਦੇ ਹਾਂ ਸਰਸਵਤੀ ਮਾਤਾ ਦੇ ਮੰਦਿਰ ਤੇ ਨਾਲ ਹੀ ਭੀਮ ਪੁਲ। ਇਹ ਰਸਤਾ ਬਿਲਕੁਲ ਹੀ ਉਤਰਾਈ ਵਾਲਾ ਹੈ। ਇਹ ਬੋਤਲਾਂ ਵਿੱਚ ਜਲ ਭਰਿਆ ਹੋਇਆ ਹੈ, ਜੋ ਕਿਹਾ ਜਾਂਦਾ ਹੈ ਕਿ ਮੰਦਿਰ ਦੇ ਨਾਲ ਨਦੀ ਵਗਦੀ ਚੋਂ ਲਿਆ ਕੇ ਸੰਗਤਾਂ ਨੂੰ ਬੋਤਲਾਂ 'ਚ ਦਿੱਤਾ ਜਾਂਦਾ ਹੈ ਘਰ ਲਿਜਾਉਣ ਦੇ ਲਈ। ये सरस्वती जल है, कितने का है?
20 रुपए का है, 40।
ये 20 रुपए का है, ये 40 रुपए का। ਹੁਣ ਆਖੀਰ ਪਹੁੰਚੇ ਸਰਸਵਤੀ ਮਾਤਾ ਦੇ ਮੰਦਿਰ। ਇਸ ਦੀ ਉਸਾਰੀ ਚੱਲ ਰਹੀ ਹੈ ਤੇ ਬਾਹਰ ਹੁਣ ਜੋੜੇ ਉਤਾਰ ਕੇ ਚੱਲਦੇ ਹਾਂ ਅੰਦਰ।
ਤੇ ਹੁੰਨੇ ਆ ਨਤਮਸਤਕ ਤੇ ਦਰਸ਼ਨ ਕਰੋ ਤੁਸੀਂ ਵੀ।
ਆਓ ਚੱਲਦੇ ਹਾਂ ਹੁਣ ਪੌੜੀਆਂ ਦੇ ਉੱਪਰੋਂ ਦੀ ਇਹ ਚਾय ਦੀ ਦੁਕਾਨ 'ਚ, ਜੋ ਕਿ ਤੁਸੀਂ ਦੇਖ ਸਕਦੇ ਹੋ ਹਿੰਦੁਸਤਾਨ ਦੀ ਆਖਰੀ ਚਾय ਦੀ ਦੁਕਾਨ ਹੈ। आपकी चाय की दुकान को कितने साल हो गए?
मुझे 42 ईयर हो गया सर।
ओके।
1962 का खुला हुआ है।
चाय कितने रुपए की है?
20 रुपया चाय।
20 ਰੁਪਏ ਚਾय। ਧੰਨਵਾਦ। ਤੇ ਨਾਲ ਹੀ ਇੱਕ ਹੋਰ ਅੰਤਿਮ ਦੁਕਾਨ, ਜਿਹੜੇ ਕਹਿੰਦੇ ਨੇ ਵੀ ਹਿੰਦੁਸਤਾਨ ਦੀ ਆਖਰੀ ਦੁਕਾਨ। ਆਓ ਲੈ ਚੱਲਦੇ ਹਾਂ ਇਹਦੇ ਅੰਦਰ ਵੀ ਤੁਹਾਨੂੰ। ठीक है भाई, कितने साल हो गए इस दुकान को?
2013 से खोली थी।
2013 से। ਇਹ ਜੋ ਆਖਰੀ ਆ, ਤੋ ਉੱਪਰੋਂ ਦੀ ਕੁਛ ਇਦਾਂ ਦਾ ਵਿਊ ਨਜ਼ਰ ਆਉਂਦਾ ਆ, ਜੋ ਆਖਰੀ ਦੁਕਾਨ ਹਿੰਦੁਸਤਾਨ ਦੀ। ਉਸ ਤੋਂ ਬਾਅਦ ਆਓ ਹੁਣ ਚੱਲਦੇ ਹਾਂ ਵਾਪਸੀ ਨੂੰ।
ਤੇ ਹੁਣ ਚੱਲਦੇ ਹਾਂ ਬਾਹਰ। ਸਾਹਮਣੇ ਹੀ ਭੀਮ ਪੁਲ ਹੈ, ਜਿੱਥੇ ਕਿਹਾ ਜਾਂਦਾ ਹੈ ਹੱਥ ਵੀ ਬਣਿਆ ਹੋਇਆ ਹੈ।
ਆ ਤੁਸੀਂ ਦੇਖ ਸਕਦੇ ਹੋ ਪੂਰੇ ਹੱਥ ਦਾ ਨਿਸ਼ਾਨ ਬਣਿਆ ਹੋਇਆ ਆ।
ਦਰਸ਼ਨ ਕਰਨ ਤੋਂ ਬਾਅਦ ਹੁਣ ਚੱਲਦੇ ਹਾਂ ਵਾਪਸੀ। ਰਸਤੇ ਵਿੱਚ ਸਾਨੂੰ ਇੱਕ ਦੁਕਾਨ ਮਿਲੀ ਜਿੱਥੇ ਬਹੁਤ ਸੋਹਣਾ ਗਣੇਸ਼ ਜੀ ਦੀ ਹੱਥ ਨਾਲ ਬਣਾਈ ਮੂਰਤ, ਜੋ ਕਿ ਉੱਨ ਨਾਲ ਬਣਾਈ ਗਈ ਹੈ। ਤੇ ਰਸਤੇ ਵਿੱਚ ਪਿੰਡ ਦੇ ਲੋਕ ਜੋ ਸਮਾਨ ਵੇਚਦੇ ਮਿਲ ਜਾਣਗੇ, ਜਿਨ੍ਹਾਂ ਸਾਰੇ ਬਜ਼ੁਰਗਾਂ ਦੀ ਉਮਰ 80 ਸਾਲ ਤੋਂ ਵੱਧ ਕੇ ਹੀ ਹੁੰਦੀ ਹੈ। ਇਹ ਵਾਪਿਸ ਨੀਚੇ ਦੀ ਉਤਰਾਈ ਹੈ, ਸੋਹਣੀਆਂ ਪੇਂਟਿੰਗਾਂ ਦਿਖ ਜਾਣਗੀਆਂ। ਦੋਸਤੋ, ਇਹ ਸੀ ਅੱਜ ਦੀ ਵੀਡੀਓ। ਜੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।